ਸਕੂਲੀ ਵਿਦਿਆਰਥੀ ਦੇ ਬੈਗ ਚੋਂ ਪਿਸਤੌਲ ਮਿਲਿਆ ਹੈ। ਸਕੂਲ ਦੇ ਵਿੱਚ ਪੜ੍ਹਦਾ ਹੈ ਤੇ ਉਸ ਦੇ ਬੈਗ ਦੇ ਵਿੱਚੋਂ ਪਿਸਤੌਲ ਮਿਲਿਆ। ਹਾਲਾਂਕਿ ਪੁਲਿਸ ਨੇ ਇਹ ਤਾਂ ਹਜੇ ਕਲੀਅਰ ਨਹੀਂ ਕੀਤਾ ਵੀ ਸਕੂਲ ਦੇ ਵਿੱਚ ਬੈਗ ਚੋਂ ਫੜਿਆ ਹੈ ਜਾਂ ਫਿਰ ਸਕੂਲ ਤੋਂ ਬਾਹਰ ਉਹ ਘਰ ਜਾ ਰਿਹਾ ਸੀ ਜਾਂ ਪਾਸੇ ਉਸ ਦੇ ਬੈਗ ਦੀ ਚੈਕਿੰਗ ਕੀਤੀ ਗਈ ਉਦੋਂ ਮਿਲਿਆ ਹੈ। ਇਹ ਚੀਜ਼ ਕਲੀਅਰ ਨਹੀਂ ਹੋ ਪਾਈ, ਪਰ ਫਿਰੋਜ਼ਪੁਰ ਪੁਲਿਸ ਨੇ ਇਸ ਗੱਲ ਦੀ ਪੁਸ਼ਟੀ ਜ਼ਰੂਰ ਕਰ ਦਿੱਤੀ ਹੈ ਕਿ ਉਸ ਦੇ ਬੈਗ ਚੋਂ ਪਿਸਤੌਲ ਮਿਲਿਆ ਹੈ। ਪਰ ਜਦੋਂ ਗੱਲਬਾਤ ਕੀਤੀ ਗਈ ਉਸ ਲੜਕੇ ਦੇ ਨਾਲ ਪੁਲਿਸ ਦੇ ਵੱਲੋਂ, ਤਾਂ ਉਸਨੇ ਕਿਹਾ ਕਿ ਸਾਡੇ ਦੋ ਤਿੰਨ ਦੋਸਤਾਂ ਨੇ ਇਕੱਠਿਆਂ ਨੇ ਅਸੀਂ ਇਹ ਪਿਸਤੌਲ ਰੱਖਿਆ ਹੋਇਆ ਹੈ। ਪਰ ਫਿਰੋਜ਼ਪੁਰ ਪੁਲਿਸ ਦਾ ਕਹਿਣਾ ਹੈ, ਫਿਰੋਜ਼ਪੁਰ ਸਿਟੀ ਡੀਐਸਪੀ ਸੁਖਵਿੰਦਰ ਸਿੰਘ ਦਾ, ਕਿ ਜਦੋਂ ਉਹਨਾਂ ਨੇ ਮੀਡੀਆ ਦੇ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਇਹ ਜਿਹੜਾ ਪਿਸਤੌਲ ਆ ਇਹ ਦੇਸੀ ਲੱਗ ਰਿਹਾ ਹੈ ਔਰ ਇਹ ਪਿਸਤੌਲ ਕਰੀਬ ਅ, ਵੀਹ ਸਾਲ ਪੁਰਾਣਾ ਲੱਗ ਰਿਹਾ ਔਰ ਜੰਗਾਲਿਆ ਹੋਇਆ ਹੈ, ਯਾਨੀ ਕਿ ਅ, ਦੇਸੀ ਕੱਟਾ ਵੀ ਸ਼ਾਇਦ ਇਹਨੂੰ ਕਹਿੰਦੇ ਆ, ਇਹ ਉਸ ਟਾਈਪ ਲੱਗ ਰਿਹਾ। ਲੇਕਿਨ ਮਨਸ਼ਾ ਜਦੋਂ ਪੁੱਛੀ ਗਈ ਕਿ ਉਹਨਾਂ ਅ, ਮੁੰਡਿਆਂ ਦੀ ਮਨਸ਼ਾ ਕੀ ਹੋ ਸਕਦੀ ਹੈ, ਤਾਂ ਉਹਨਾਂ ਨੇ ਕਿਹਾ ਵੀ ਉਹਨਾਂ ਦੀ ਮਨਸ਼ਾ ਹਜੇ ਸਾਹਮਣੇ ਨਹੀਂ ਆਈ, ਲੇਕਿਨ ਉਹਨਾਂ ਦੇ ਉੱਪਰ ਕੋਈ ਮਾਮਲਾ ਨਹੀਂ ਦਰਜ ਹੈਗਾ, ਕੋਈ ਹੋਰ ਉਹਨਾਂ ਦੇ ਉੱਪਰ ਅ, ਕੋਈ ਇਹੋ ਜਿਹੀ ਗੱਲ ਨਹੀਂ ਸਾਹਮਣੇ ਆਈ। ਪਰ ਉਹਨਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਦੋ ਤਿੰਨ ਦੋਸਤਾਂ ਨੇ ਅਸੀਂ ਰੱਖਿਆ ਹੋਇਆ ਸੀ। ਪਰ ਇਹਦੇ ਪਿੱਛੇ ਕਾਰਨ ਇਹ ਵੀ ਹੋ ਸਕਦਾ ਕਿ ਅੱਜ ਕੱਲ੍ਹ ਫਿਲਮਾਂ ਗਾਣੇ ਵੇਖ ਕੇ ਮੁੰਡਿਆਂ ਨੇ ਸ਼ੌਂਕ ਨੂੰ ਰੱਖਿਆ ਹੋਵੇ। ਹੋ ਸਕਦਾ ਕੋਲੇ ਸਤਲੁਜ ਦਰਿਆ ਪੈਂਦਾ ਹੈ, ਹੁਣ ਪਾਣੀ ਚੜ੍ਹੇ ਸੀ ਉਤਰੇ ਸੀ, ਉਸ ਦੌਰਾਨ ਦਰਿਆ ਚੋਂ ਕੱਢ ਕੇ ਮੁੰਡਿਆਂ ਨੂੰ ਮਿਲ ਗਿਆ ਹੋਵੇ ਔਰ ਦਰਿਆ ਚੋਂ ਅ, ਮੁੰਡਿਆਂ ਨੇ ਉੱਥੇ ਇਹਨੂੰ ਬੈਗ 'ਚ ਪਾ ਲਿਆ ਹੋਵੇ, ਇਹ ਵੀ ਹੋ ਸਕਦਾ ਹੈ। ਇਹ ਤਾਂ ਸਿਰਫ ਸੋਚਿਆ ਜਾ ਰਿਹਾ, ਲੇਕਿਨ ਇਸ ਦੇ ਪਿੱਛੇ ਮਨਸ਼ਾ ਕੀ ਆ, ਕਹਾਣੀ ਕੀ ਆ, ਉਹ ਤਾਂ ਪੁਲਿਸ ਵੈਰੀਫਾਈ ਕਰ ਰਹੀ ਆ। ਕਿਉਂਕਿ ਦੂਜੇ ਪਾਸੇ ਇਸ ਖਬਰ ਨੂੰ ਚੱਲਣ ਤੋਂ ਬਾਅਦ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਪੈਨਿਕ ਫੈਲਣ ਦਾ ਵੀ ਖਤਰਾ ਜਾਪਦਾ ਹੈ, ਕਿਉਂਕਿ ਜਦੋਂ ਸਕੂਲ ਦਾ ਨਾਮ ਆਉਂਦਾ ਹੈ ਕਿ ਕਿਸੇ ਸਕੂਲ ਚੋਂ ਇਹ ਪਿਸਤੌਲ ਫੜੀਚਿਆ, ਉਹ ਵੀ ਸਕੂਲੀ ਬੈਗ ਚੋਂ, ਤਾਂ ਲੋਕ ਜਿਹੜੇ ਨੇ ਉਹ ਚਿੰਤਾ ਦੇ ਵਿੱਚ ਆਉਂਦੇ ਨੇ। ਠੀਕ ਹੈ, ਗੱਲ ਚਿੰਤਾ ਦੇ ਵਿੱਚ ਅ, ਆਉਣਾ ਬਣਦਾ ਹੈ, ਪਰ ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਦੀ ਕੋਈ ਵੀ ਗੱਲ ਹਜੇ ਸਾਹਮਣੇ ਨਹੀਂ ਆਈ ਕਿ ਜਿਸ ਤੋਂ ਇਹ ਗੱਲ ਕਲੀਅਰ ਹੋਵੇ ਕਿ ਮੁੰਡਿਆਂ ਦੀ ਮਨਸ਼ਾ ਕਿਸੇ ਨੂੰ ਮਾਰਨ ਦੀ ਸੀ ਜਾਂ ਕੋਈ ਕਾਂਡ ਕਰਨ ਦੀ ਸੀ। ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਇਆ। ਔਰ ਇਹ ਸਕੂਲ ਗੱਟੀ ਰਾਜੋ ਕੀ ਫਿਰੋਜ਼ਪੁਰ ਦਾ ਸਰਹੱਦੀ ਪਿੰਡ ਦੱਸਿਆ ਜਾ ਰਿਹਾ, ਜਿੱਥੇ ਇਹ ਅ, ਜਿਸ ਸਕੂਲ ਦੇ ਵਿੱਚ ਇਹ ਬੱਚਾ, ਇਹ ਲੜਕਾ ਪੜ੍ਹਦਾ ਸੀ ਔਰ ਉਮਰ ਵੀ ਇਸ ਦੀ ਅਠਾਰਾਂ ਸਾਲ ਤੋਂ ਉੱਪਰ ਹੀ ਦੱਸੀ ਜਾ ਰਹੀ ਆ। ਪਲੱਸ ਟੂ ਦੇ ਵਿੱਚ ਮੇ ਵੀ ਸ਼ਾਇਦ ਉੱਥੇ ਸੀਗਾ ਇਹ ਬੱਚਾ। ਔਰ ਤੁਹਾਨੂੰ ਦੱਸ ਦਈਏ ਕਿ ਅ, ਪੁਲਿਸ ਇਸ ਪੂਰੇ ਮਾਮਲੇ ਨੂੰ ਖੰਗਾਲਣ ਦੇ ਵਿੱਚ ਲੱਗ ਚੁੱਕੀ ਆ। ਪੂਰਾ ਮਾਮਲਾ, ਪੁਲਿਸ ਦਾ ਕਹਿਣਾ ਹੈ ਕਿ ਪੂਰੇ ਮਾਮਲੇ ਨੂੰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਏਗਾ, ਪਰ ਹਜੇ ਤੱਕ ਇਹ ਗੱਲ ਕਲੀਅਰ ਨਹੀਂ ਹੋ ਪਾਈ ਵੀ ਇਹ ਪਿਸਤੌਲ ਇਹਨਾਂ ਦੇ ਕੋਲੋਂ ਕਿੱਥੋਂ ਆਇਆ, ਇਹਨਾਂ ਨੇ ਕਿੱਥੋਂ ਲਿਆਂਦਾ, ਸ਼ੌਂਕੀਆ ਤੌਰ ਤੇ ਰੱਖਿਆ, ਫਿਲਮਾਂ ਗਾਣਿਆਂ ਨੂੰ ਵੇਖ ਕੇ ਅ, ਪ੍ਰਭਾਵਿਤ ਹੋਏ ਜਾਂ ਅ, ਪਾਣੀ ਅ, ਦਰਿਆ ਆਏ ਨੇ ਉਦੋਂ ਦਰਿਆ ਚੋਂ ਰੁੜ ਕੇ ਕਿਸੇ ਪਾਸੋਂ ਕਿਸੇ ਨੇ ਦਰਿਆ 'ਚ ਸੁੱਟਿਆ ਔਰ ਉਸ ਤੋਂ ਬਾਅਦ ਰੁੜ ਕੇ ਆ ਗਿਆ ਔਰ ਇਹਨਾਂ ਨੇ ਚੱਕ ਕੇ ਬੈਗ 'ਚ ਪਾ ਲਿਆ। ਇਸ ਤਰ੍ਹਾਂ ਦੀਆਂ ਅ, ਗੱਲਾਂ ਜਿਹੜੀਆਂ ਨੇ ਉਹ ਵੀ ਅਸੀਂ ਜਦੋਂ ਪਿੰਡ ਗੱਲ ਕੀਤੀ ਤਾਂ ਲੋਕ ਇਹ ਵੀ ਗੱਲ ਦੱਸਦੇ ਨਜ਼ਰ ਆ ਰਹੇ ਨੇ। ਜਿਵੇਂ ਕਹਿ ਲਈਏ ਕਿ ਉੱਥੋਂ ਦੇ ਅ, ਜਿਹੜੇ ਲੋਕ ਨੇ, ਲਾਗੇ ਤਾਗੇ ਦੇ ਪਿੰਡ ਦੇ ਕੁਝ ਲੋਕਾਂ ਨਾਲ ਜਦੋਂ ਅਸੀਂ ਸੰਪਰਕ ਕੀਤਾ ਗਿਆ ਇਸ ਗੱਲ ਦੀ ਪੁਸ਼ਟੀ ਕਰਨ ਦੇ ਲਈ ਤਾਂ ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਜਦੋਂ ਨਹਿਰਾਂ ਦਰਿਆ ਸੁੱਕਦੇ ਨੇ ਜਾਂ ਪਾਣੀ ਘਟਦਾ, ਉਦੋਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਦਰਿਆਵਾਂ 'ਚ, ਨਹਿਰਾਂ 'ਚ ਮਿਲਦੀਆਂ ਨੇ। ਇਹ ਹੋ ਸਕਦਾ ਉੱਥੋਂ ਬੱਚਿਆਂ ਨੂੰ ਕਿਤੋਂ ਮਿਲਿਆ ਹੋਵੇ ਔਰ ਬੱਚੇ ਬੈਗ ਦੇ ਵਿੱਚ ਪਾ ਕੇ ਉਸ ਨੂੰ ਖਿਡੌਣਾ ਬਣਾ ਕੇ ਲੈ ਆਏ ਹੋਣ। ਹੋ ਸਕਦਾ ਉਹਨਾਂ ਦੀ ਮਨਸ਼ਾ ਕੋਈ ਵੀ ਨਾ ਹੋਵੇ, ਲੇਕਿਨ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਇਹ ਚੀਜ਼ ਕਲੀਅਰ ਹੋਏਗੀ ਕਿ ਆਖਰਕਾਰ ਇਹ ਪਿਸਤੌਲ ਕਿੱਥੋਂ ਆਇਆ ਔਰ ਇਹ ਪਿਸਤੌਲ ਦੇ ਪਿੱਛੇ ਦੀ ਮਨਸ਼ਾ ਕੀ ਸੀ। ਫਿਲਹਾਲ ਦੀ ਘੜੀ ਇਸ ਖਬਰ ਨੂੰ, ਇਸ ਵੀਡੀਓ ਨੂੰ ਜਾਂ ਹੋਰ ਵੀਡੀਓ ਨੂੰ ਇਸ ਤਰੀਕੇ ਨਾਲ ਨਾ ਫੈਲਾਇਆ ਜਾਵੇ ਕਿ ਹੋਰ ਸਕੂਲਾਂ ਦੇ ਬੱਚਿਆਂ ਦੇ ਵਿੱਚ ਜਾਂ ਮਾਪਿਆਂ ਦੇ ਵਿੱਚ ਇੱਕ ਤਰ੍ਹਾਂ ਦੀ ਦਹਿਸ਼ਤ ਫੈਲੇ, ਜਿਸ ਨਾਲ ਉਹਨਾਂ ਨੂੰ ਵੀ ਡਰ ਦਾ ਮਾਹੌਲ ਕ੍ਰੀਏਟ ਹੋਵੇ, ਕਿਉਂਕਿ ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰ ਲੇਗੀ ਉਸ ਤੋਂ ਉਸ ਸਮੇਂ ਪੂਰੀ ਕਹਾਣੀ ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਅਗਰ ਉਹ ਬੱਚਿਆਂ ਦੀ ਮਨਸ਼ਾ ਗਲਤ ਹੋਈ, ਉਹ ਤੁਹਾਡੇ ਨਾਲ ਵੀ ਸਾਂਝੀ ਕਰਾਂਗੇ, ਅਗਰ ਸਹੀ ਹੋਈ ਤਾਂ ਸਾਰੀ ਕਹਾਣੀ ਤੁਹਾਡੇ ਸਾਹਮਣੇ ਜ਼ਰੂਰ ਰੱਖਾਂਗੇ। ਫਿਲਹਾਲ ਦੀ ਘੜੀ ਉਸ ਨੌਜਵਾਨ ਨੂੰ ਜਿਹੜਾ ਪੁਲਿਸ ਨੇ ਆ ਉਹ ਇੱਕ ਵਾਰ ਗ੍ਰਿਫਤਾਰ ਕਰ ਲਿਆ, ਪੁੱਛਗਿੱਛ ਜਿਹੜੀ ਆ ਉਹ ਜਾਰੀ ਆ। ਹੋਰ ਕੀ ਕੁਝ ਪੁਲਿਸ ਨੇ, ਡੀਐਸਪੀ ਫਿਰੋਜ਼ਪੁਰ ਸਿਟੀ ਨੇ ਇਸ ਬਾਰੇ ਜਾਣਕਾਰੀ ਦਿੱਤੀ ਆ, ਉਹ ਤੁਹਾਨੂੰ ਸੁਣਾ ਦਿੰਦੇ ਆ।
ਤੇ ਬੱਚਾ ਪੜ੍ਹਦਾ ਬਾਰ੍ਹਵੀਂ ਦੇ ਵਿੱਚ, ਇਹਦੇ ਕੋਲੋਂ ਕੱਟਾ ਮਿਲਿਆ, ਇੱਕ ਦੇਸੀ ਕੱਟਾ ਕਾਫੀ ਪੁਰਾਣਾ। ਤੇ ਜਦੋਂ ਇਹਨੂੰ ਲਿਆ ਕੇ ਪੁੱਛ ਕੀਤੀ, ਇਹ ਕਹਿੰਦਾ ਮੇਰਾ ਤੇ ਇੱਕ ਹੋਰ ਮੇਰਾ ਦੋਸਤ ਹੈ ਕਰਨ, ਉਹ ਵੀ ਇੱਥੇ ਨੇੜੇ ਦੇ ਪਿੰਡ ਦਾ ਰਹਿਣ ਵਾਲਾ, ਵੀ ਸਾਡੇ ਕੋਲੇ ਕਾਫੀ ਦੇਰ ਤੋਂ ਹੈ ਇਹ ਮਾਮਲਾ। ਹੁਣ ਇਹਦੇ ਕੋਲ ਅਸੀਂ ਦੇਖ ਕੇ ਇਹਦੀ ਜੋ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਸਰ, ਇਹਦੀ ਮਨਸ਼ਾ ਕੀ ਸੀ?
ਮਨਸ਼ਾ ਇਹਨਾਂ ਦੀ ਕੋਈ ਨਹੀਂ ਜੀ, ਬਸ ਐਵੇਂ ਦੇਖਾ ਦੇਖੀ ਹੈ, ਕੋਈ ਇਹੋ ਜਿਹੀ ਮਨਸ਼ਾ ਨਹੀਂ, ਕੋਈ ਅੱਗੇ ਇਹਨਾਂ ਤੇ ਵਾਰਦਾਤ ਇਹੋ ਜਿਹੀ ਨਹੀਂ ਕੀਤੀ, ਕੋਈ ਪਰਚਾ ਪੁਰਚਾ ਦਰਜ ਹੋਵੇ, ਕੋਈ ਮਨਸ਼ਾ ਨਹੀਂ।
ਕਿੰਨੇ ਕਿੰਨੇ ਬੋਰ ਦਾ ਸਰ ਜਿਹੜਾ ਅਹ,
ਇਹ ਬਿਲਕੁਲ ਦੇਸੀ ਕੱਟਾ ਜੀ, ਹੁਣ ਚੈੱਕ ਕਰਾਉਂਦੇ ਆ ਤਾਂ ਮੈਂ ਲੱਗਦਾ ਜਿਵੇਂ ਵੀਹ ਸਾਲ ਪੁਰਾਣਾ ਜੀ, ਰਸਟ ਲੱਗਿਆ ਹੋਇਆ ਇਹਨੂੰ, ਕਾਫੀ ਪੁਰਾਣਾ ਹੈ।
ਪਰ ਸਰ, ਸਕੂਲੀ ਬੈਗ ਦੇ ਵਿੱਚ ਕੀ ਕੰਮ ਸੀ ਇਹਦਾ ਸਰ ਲੈ ਕੇ ਆਉਣਾ?
ਹੁਣ ਇਹ ਤਾਂ ਹੁਣ ਇਹ ਪੁੱਛ ਗਿੱਛ ਕਰਾਂਗੇ ਜੀ, ਦੱਸਣਗੇ ਤਾਂ ਇਹ ਦ- ਵੀ ਕੀ ਸੀ, ਇਹ ਕਿਉਂ ਲਿਆਂਦਾ ਹੋਇਆ ਸੀ। ਜੇ ਇਹਨਾਂ ਦੇ ਕੋਲ ਇਹ ਇੱਕ ਤਾਂ ਜਿਹੜਾ ਰਹਿਣ ਵਾਲਾ ਤਾਂ ਹੈਗਾ ਜੀ ਇੱਕ ਭਾਨੇ ਵਾਲੇ ਦਾ, ਇਹਨਾਂ ਚੋਂ ਰਹਿਣ ਵਾਲਾ, ਸਕੂਲ ਗੱਟੀ ਰਾਜੋਕੇ ਹੈ।
ਸਰ, ਕਿੱਥੋਂ ਦਾ ਰਹਿਣ ਵਾਲਾ ਸੀ, ਕਿਹੜਾ ਸਕੂਲ ਸੀ?
ਤਾਂ ਸਰ, ਇਹ ਕਿਵੇਂ ਮਤਲਬ ਦੱਸਿਆ ਕਿ ਪੰਜ ਹਜ਼ਾਰ ਦੀ ਲਾਲਚ ਦੇ ਦੇ ਕੇ ਇਹਨੂੰ ਅੱਗੇ ਲੈ ਕੇ ਜਾ ਰਿਹਾ ਸੀ?
ਇਹ ਕਿਸੇ ਮਿੱਤਰ ਜੋ ਇਹਨੇ ਹੁਣ ਤੱਕ ਦੱਸਿਆ ਜੀ, ਕਿਸੇ ਦੋਸਤ ਦਾ ਸੀ, ਉਹਨੇ ਮੈਨੂੰ ਦੇ ਦਿੱਤਾ ਜੀ ਵੀ ਇਹਨੂੰ ਗਾਂਹ ਫੜਾ ਦੀ ਕਿਸੇ ਨੂੰ, ਇਸ ਤਰ੍ਹਾਂ ਦੀ ਗੱਲ ਹੈ। ਬਾਕੀ ਇਹਦੇ ਸਾਰੀ ਗੱਲ
ਕੋਈ ਪੈਸੇ ਦੀ ਗੱਲ ਆਈ ਸਰ ਲੈਣ ਦੇਣ ਦੀ, ਵੀ ਇਹਨੇ ਪੈਸੇ ਦੇ ਕੇ ਅਹ, ਉਹਨੂੰ ਦੇਣਾ ਸੀ, ਪੈਸੇ ਲੈ?
ਨਹੀਂ ਨਹੀਂ, ਕੋਈ ਪੈਸਿਆਂ ਦੀ ਆਇਓ ਜੀ, ਕੋਈ ਹੋਰ ਗੱਲਬਾਤ ਸਾਹਮਣੇ ਅਜੇ ਤੱਕ ਨਹੀਂ ਹੈ।
ਸਕੂਲੀ ਵਿਦਿਆਰਥੀ ਦੇ ਬੈਗ ਚੋਂ ਪਿਸਤੌਲ ਮਿਲਿਆ ਹੈ। ਸਕੂਲ ਦੇ ਵਿੱਚ ਪੜ੍ਹਦਾ ਹੈ ਤੇ ਉਸ ਦੇ ਬੈਗ ਦੇ ਵਿੱਚੋਂ ਪਿਸਤੌਲ ਮਿਲਿਆ। ਹਾਲਾਂਕਿ ਪੁਲਿਸ ਨੇ ਇਹ ਤਾਂ ਹਜੇ ਕਲੀਅਰ ਨਹੀਂ ਕੀਤਾ ਵੀ ਸਕੂਲ ਦੇ ਵਿੱਚ ਬੈਗ ਚੋਂ ਫੜਿਆ ਹੈ ਜਾਂ ਫਿਰ ਸਕੂਲ ਤੋਂ ਬਾਹਰ ਉਹ ਘਰ ਜਾ ਰਿਹਾ ਸੀ ਜਾਂ ਪਾਸੇ ਉਸ ਦੇ ਬੈਗ ਦੀ ਚੈਕਿੰਗ ਕੀਤੀ ਗਈ ਉਦੋਂ ਮਿਲਿਆ। ਇਹ ਚੀਜ਼ ਕਲੀਅਰ ਨਹੀਂ ਹੋ ਪਾਈ, ਪਰ ਫਿਰੋਜ਼ਪੁਰ ਪੁਲਿਸ ਨੇ ਇਸ ਗੱਲ ਦੀ ਪੁਸ਼ਟੀ ਜ਼ਰੂਰ ਕਰ ਦਿੱਤੀ ਹੈ ਕਿ ਉਸ ਦੇ ਬੈਗ ਚੋਂ ਪਿਸਤੌਲ ਮਿਲਿਆ ਹੈ। ਪਰ ਜਦੋਂ ਗੱਲਬਾਤ ਕੀਤੀ ਗਈ ਉਸ ਲੜਕੇ ਦੇ ਨਾਲ ਪੁਲਿਸ ਦੇ ਵੱਲੋਂ, ਤਾਂ ਉਸਨੇ ਕਿਹਾ ਕਿ ਸਾਡੇ ਦੋ ਤਿੰਨ ਦੋਸਤਾਂ ਨੇ ਇਕੱਠਿਆਂ ਨੇ ਅਸੀਂ ਇਹ ਪਿਸਤੌਲ ਰੱਖਿਆ ਹੋਇਆ ਹੈ। ਪਰ ਫਿਰੋਜ਼ਪੁਰ ਪੁਲਿਸ ਦਾ ਕਹਿਣਾ ਹੈ, ਫਿਰੋਜ਼ਪੁਰ ਸਿਟੀ ਡੀਐਸਪੀ ਸੁਖਵਿੰਦਰ ਸਿੰਘ ਦਾ ਕਿ ਜਦੋਂ ਉਹਨਾਂ ਨੇ ਮੀਡੀਆ ਦੇ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਇਹ ਜਿਹੜਾ ਪਿਸਤੌਲ ਆ ਇਹ ਦੇਸੀ ਲੱਗ ਰਿਹਾ ਹੈ ਔਰ ਇਹ ਪਿਸਤੌਲ ਕਰੀਬ ਅ, ਵੀਹ ਸਾਲ ਪੁਰਾਣਾ ਲੱਗ ਰਿਹਾ ਔਰ ਜੰਗਾਲਿਆ ਹੋਇਆ ਹੈ, ਯਾਨੀ ਕਿ ਅ, ਦੇਸੀ ਕੱਟਾ ਵੀ ਸ਼ਾਇਦ ਇਹਨੂੰ ਕਹਿੰਦੇ ਆ, ਇਹ ਉਸ ਟਾਈਪ ਲੱਗ ਰਿਹਾ। ਲੇਕਿਨ ਮਨਸ਼ਾ ਜਦੋਂ ਪੁੱਛੀ ਗਈ ਕਿ ਉਹਨਾਂ ਅ, ਮੁੰਡਿਆਂ ਦੀ ਮਨਸ਼ਾ ਕੀ ਹੋ ਸਕਦੀ ਹੈ, ਤਾਂ ਉਹਨਾਂ ਨੇ ਕਿਹਾ ਵੀ ਉਹਨਾਂ ਦੀ ਮਨਸ਼ਾ ਹਜੇ ਸਾਹਮਣੇ ਨਹੀਂ ਆਈ, ਲੇਕਿਨ ਉਹਨਾਂ ਦੇ ਉੱਪਰ ਕੋਈ ਮਾਮਲਾ ਨਹੀਂ ਦਰਜ ਹੈਗਾ, ਕੋਈ ਹੋਰ ਉਹਨਾਂ ਦੇ ਉੱਪਰ ਅ, ਕੋਈ ਇਹੋ ਜਿਹੀ ਗੱਲ ਨਹੀਂ ਸਾਹਮਣੇ ਆਈ। ਪਰ ਉਹਨਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਦੋ ਤਿੰਨ ਦੋਸਤਾਂ ਨੇ ਅਸੀਂ ਰੱਖਿਆ ਹੋਇਆ ਸੀ। ਪਰ ਇਹਦੇ ਪਿੱਛੇ ਕਾਰਨ ਇਹ ਵੀ ਹੋ ਸਕਦਾ ਕਿ ਅੱਜ ਕੱਲ੍ਹ ਫਿਲਮਾਂ ਗਾਣੇ ਵੇਖ ਕੇ ਮੁੰਡਿਆਂ ਨੇ ਸ਼ੌਂਕ ਨੂੰ ਰੱਖਿਆ ਹੋਵੇ। ਹੋ ਸਕਦਾ ਕੋਲੇ ਸਤਲੁਜ ਦਰਿਆ ਪੈਂਦਾ ਹੈ, ਹੁਣ ਪਾਣੀ ਚੜ੍ਹੇ ਸੀ ਉਤਰੇ ਸੀ, ਉਸ ਦੌਰਾਨ ਦਰਿਆ ਚੋਂ ਕੱਢ ਕੇ ਮੁੰਡਿਆਂ ਨੂੰ ਮਿਲ ਗਿਆ ਹੋਵੇ ਔਰ ਦਰਿਆ ਚੋਂ ਅ, ਮੁੰਡਿਆਂ ਨੇ ਉੱਥੇ ਇਹਨੂੰ ਬੈਗ 'ਚ ਪਾ ਲਿਆ ਹੋਵੇ, ਇਹ ਵੀ ਹੋ ਸਕਦਾ ਹੈ। ਇਹ ਤਾਂ ਸਿਰਫ ਸੋਚਿਆ ਜਾ ਰਿਹਾ, ਲੇਕਿਨ ਇਸ ਦੇ ਪਿੱਛੇ ਮਨਸ਼ਾ ਕੀ ਆ, ਕਹਾਣੀ ਕੀ ਆ, ਉਹ ਤਾਂ ਪੁਲਿਸ ਵੈਰੀਫਾਈ ਕਰ ਰਹੀ ਆ। ਕਿਉਂਕਿ ਦੂਜੇ ਪਾਸੇ ਇਸ ਖਬਰ ਨੂੰ ਚੱਲਣ ਤੋਂ ਬਾਅਦ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਪੈਨਿਕ ਫੈਲਣ ਦਾ ਵੀ ਖਤਰਾ ਜਾਪਦਾ ਹੈ, ਕਿਉਂਕਿ ਜਦੋਂ ਸਕੂਲ ਦਾ ਨਾਮ ਆਉਂਦਾ ਹੈ ਕਿ ਕਿਸੇ ਸਕੂਲ ਚੋਂ ਇਹ ਪਿਸਤੌਲ ਫੜੀਚਿਆ, ਉਹ ਵੀ ਸਕੂਲੀ ਬੈਗ ਚੋਂ, ਤਾਂ ਲੋਕ ਜਿਹੜੇ ਨੇ ਉਹ ਚਿੰਤਾ ਦੇ ਵਿੱਚ ਆਉਂਦੇ ਨੇ। ਠੀਕ ਹੈ, ਗੱਲ ਚਿੰਤਾ ਦੇ ਵਿੱਚ ਅ, ਆਉਣਾ ਬਣਦਾ ਹੈ, ਪਰ ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਦੀ ਕੋਈ ਵੀ ਗੱਲ ਹਜੇ ਸਾਹਮਣੇ ਨਹੀਂ ਆਈ ਕਿ ਜਿਸ ਤੋਂ ਇਹ ਗੱਲ ਕਲੀਅਰ ਹੋਵੇ ਕਿ ਮੁੰਡਿਆਂ ਦੀ ਮਨਸ਼ਾ ਕਿਸੇ ਨੂੰ ਮਾਰਨ ਦੀ ਸੀ ਜਾਂ ਕੋਈ ਕਾਂਡ ਕਰਨ ਦੀ ਸੀ। ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਇਆ। ਔਰ ਇਹ ਸਕੂਲ ਗੱਟੀ ਰਾਜੋ ਕੀ ਫਿਰੋਜ਼ਪੁਰ ਦਾ ਸਰਹੱਦੀ ਪਿੰਡ ਦੱਸਿਆ ਜਾ ਰਿਹਾ, ਜਿੱਥੇ ਇਹ ਅ, ਜਿਸ ਸਕੂਲ ਦੇ ਵਿੱਚ ਇਹ ਬੱਚਾ, ਇਹ ਲੜਕਾ ਪੜ੍ਹਦਾ ਸੀ ਔਰ ਉਮਰ ਵੀ ਇਸ ਦੀ ਅਠਾਰਾਂ ਸਾਲ ਤੋਂ ਉੱਪਰ ਹੀ ਦੱਸੀ ਜਾ ਰਹੀ ਆ। ਪਲੱਸ ਟੂ ਦੇ ਵਿੱਚ ਮੇ ਵੀ ਸ਼ਾਇਦ ਉੱਥੇ ਸੀਗਾ ਇਹ ਬੱਚਾ। ਔਰ ਤੁਹਾਨੂੰ ਦੱਸ ਦਈਏ ਕਿ ਅ, ਪੁਲਿਸ ਇਸ ਪੂਰੇ ਮਾਮਲੇ ਨੂੰ ਖੰਗਾਲਣ ਦੇ ਵਿੱਚ ਲੱਗ ਚੁੱਕੀ ਆ। ਪੂਰਾ ਮਾਮਲਾ ਪੁਲਿਸ ਦਾ ਕਹਿਣਾ ਹੈ ਕਿ ਪੂਰੇ